ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸਿਮਰਨਜੀਤ ਕੌਰ ਸਿਮਰ ਦੁਆਰਾ ਲਿਖੀ ਗਈ ਕਹਾਣੀ ਸਿਮਰੀ ਦਾ ਨਸੀਬ ਬਸ਼ੀਰਾ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਰਾਣੋ ਨੇ ਜਵਾਬ ਦਿੰਦਿਆਂ ਕਿਹਾ ਕਿ ਜੀ ਮੈਂ ਦਸ ਪੜ੍ਹ ਕੇ ਹਟ ਗਈ ਸਾਂ, ਬੇਬੇ ਦੇ ਗੁਜ਼ਰਨ ਮਗਰੋਂ ਘਰ ਦੀ ਸੰਭਾਲ ਦੀ ਜ਼ਿੰਮੇਵਾਰੀ ਉਸੇ ਸਿਰ ਪੈ ਗਈ ਸੀ ਤੇ ਅੱਗੇ ਪੜ੍ਹਨਾ ਔਖਾ ਸੀ। ਅੱਛਾ ਠੀਕ ਹੈ, ਤੁਸੀਂ ਅੱਗੇ ਪੜ੍ਹਨਾ ਚਾਹੁੰਦੇ ਹੋ? ਜੀ ਹੁਣ? ਸ਼ੇਰੇ ਨੇ ਆਖਿਆ। ਹਾਂਜੀ, ਤੁਸੀਂ ਹੁਣ ਵੀ ਪੜ੍ਹ ਸਕਦੇ ਹੋ। ਰਾਣੋ ਬੋਲੀ, ਪਰ ਪਰਿਵਾਰ, ਜ਼ਿੰਮੇਵਾਰੀਆਂ ਸਭ ਔਖਾ ਏ। ਜੇਕਰ ਤੁਸੀਂ ਦੋਵੇਂ ਚੀਜ਼ਾਂ ਸੰਭਾਲ ਸਕੋਗੇ ਤਾਂ ਮੈਨੂੰ ਕੋਈ ਦਿੱਕਤ ਨਹੀਂ, ਵਿਆਹ ਤੋਂ ਬਾਅਦ ਤੁਸੀਂ ਪੜ੍ਹ ਸਕਦੇ ਹੋ। ਰਾਣੋ ਨੂੰ ਉਹਦੇ ਨਾਲ ਗੱਲਬਾਤ ਕਰਕੇ ਬਿਲਕੁਲ ਵੀ ਓਪਰਾ ਜਿਹਾ ਨਹੀਂ ਸੀ ਮਹਿਸੂਸ ਹੋ ਰਿਹਾ। ਸ਼ੇਰੇ ਨੇ ਕਿਹਾ ਕਿ ਇੱਕ ਆਖਰੀ ਸਵਾਲ ਹੋਰ ਪੁੱਛ ਸਕਦਾ? ਫਿਰ ਤੁਸੀਂ ਜੋ ਮਰਜ਼ੀ ਪੁੱਛਣਾ ਹੋਇਆ ਪੁੱਛ ਲਿਓ। ਰਾਣੋ ਸਿਰ ਹਿਲਾਇਆ ਤੇ ਕਿਹਾ, ਹਾਂਜੀ ਪੁੱਛ ਸਕਦੇ ਹੋ। ਸ਼ੇਰੇ ਨੇ ਝੱਟ ਆਖ ਦਿੱਤਾ ਕਿ ਮੈਂ ਤੁਹਾਨੂੰ ਪਸੰਦ ਆ? ਰਾਣੋ ਨੇ ਨੀਵੀਂ ਜਿਹੀ ਪਾਉਂਦਿਆਂ ਆਖਿਆ, ਜੋ ਬਾਪੂ ਹੁਣੀ ਕਰਨਗੇ ਠੀਕ ਕਰਨਗੇ। ਸ਼ੇਰੇ ਨੇ ਫਿਰ ਕਿਹਾ, ਜੇਕਰ ਮੈਂ ਤੁਹਾਨੂੰ ਪਸੰਦ ਨਹੀਂ ਤਾਂ ਤੁਸੀਂ ਮਨਾ ਕਰ ਸਕਦੇ ਹੋ। ਰਾਣੋ ਨੇ ਅੱਗੋਂ ਚੁੱਪ ਕਰਕੇ ਹਾਂ ਵਿੱਚ ਸਿਰ ਹਿਲਾ ਦਿੱਤਾ। ਤੁਸੀਂ ਕੁਝ ਪੁੱਛਣਾ ਹੈ? ਜੀ ਨਹੀਂ, ਮੈਂ ਕੁਝ ਨਹੀਂ ਪੁੱਛਣਾ। ਠੀਕ ਹੈ, ਤਾਂ ਚੱਲੀਏ ਬਾਹਰ? ਹਾਂਜੀ। ਦੋਵੇਂ ਉੱਠ ਕੇ ਬਾਹਰ ਆ ਗਏ ਤੇ ਸਾਰੇ ਉਹਨਾਂ ਵੱਲ ਵੇਖ ਰਹੇ ਸਨ। ਦੋਵੇਂ ਪਰਿਵਾਰਾਂ ਵਿੱਚੋਂ ਬੇਬੇ ਬਚਨੋ ਨੇ ਪੁੱਛਿਆ ਕਿ ਦੱਸੋ ਪੁੱਤ, ਤੁਸੀਂ ਪਸੰਦ ਹੋ ਇੱਕ ਦੂਜੇ ਨੂੰ? ਬਸੀਰੇ ਨੇ ਰਾਣੋ ਵੱਲ ਵੇਖਿਆ ਤਾਂ ਉਸਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਉਸੇ ਨਾਲ ਹੀ ਮੁੰਡੇ ਨੇ ਆਖਿਆ ਕਿ ਮੈਨੂੰ ਵੀ ਮਨਜ਼ੂਰ ਆ। ਦੋਵਾਂ ਦੇ ਹਾਮੀ ਭਰਨ ਬਾਅਦ ਸਾਰੇ ਇੱਕ ਦੂਜੇ ਨੂੰ ਵਧਾਈ ਦੇਣ ਲੱਗੇ। ਬੇਬੇ ਬਚਨੋ ਨੇ ਬਸ਼ੀਰੇ ਨੂੰ ਤੇ ਉਹਦੇ ਪਿਓ ਸਰਦਾਰੇ ਨੂੰ ਆਵਾਜ਼ ਮਾਰੀ ਤੇ ਕਿਹਾ, ਪੁੱਤ ਸ਼ਗਨ ਅੱਜ ਹੀ ਲਾ ਦਈਏ। ਬਸੀਰੇ ਨੇ ਕਿਹਾ, ਵੇਖ ਲਵੋ ਜਿਵੇਂ ਸਹੀ ਲੱਗਦਾ। ਠੀਕ ਹੈ, ਮੈਂ ਪੁੱਛਦੀ ਹਾਂ ਮੁੰਡੇ ਦੇ ਪਿਓ ਨੂੰ। ਬੇਬੇ ਦੇ ਪੁੱਛਣ ਉੱਤੇ ਉਹਨਾਂ ਨੇ ਵੀ ਕਿਹਾ ਕਿ ਸਾਡੇ ਵੱਲੋਂ ਤਿਆਰੀ ਏ, ਬਾਕੀ ਜਿਵੇਂ ਤੁਹਾਨੂੰ ਠੀਕ ਲੱਗੇ ਪੁੱਛ ਲਵੋ, ਜੇ ਅੱਜ ਲਾਉਣਾ ਆ ਅੱਜ ਲਾ ਲਿਓ, ਜੇ ਕੋਈ ਹੋਰ ਦਿਨ ਰੱਖਣਾ ਤਾਂ ਵੀ ਠੀਕ ਹੈ। ਬੇਬੇ ਨੇ ਗੱਲ ਕੱਟਦਿਆਂ ਕਿਹਾ ਕਿ ਨਾ ਨਾ, ਅੱਜ ਦਾ ਦਿਨ ਹੀ ਚੰਗਾ ਏ। ਦੋਵਾਂ ਪਰਿਵਾਰਾਂ ਦੀ ਸਲਾਹ ਨਾਲ ਰਿਸ਼ਤਾ ਪੱਕਾ ਹੋ ਗਿਆ। ਬਸੀਰੇ ਨੇ ਕਿਹਾ ਕਿ ਬੇਬੇ, ਰਸਮਾਂ ਤੋਂ ਪਹਿਲਾਂ ਰੋਟੀ ਖਾ ਲੈਂਦੇ, ਤਦ ਤੱਕ ਮੈਂ ਥੋੜਾ ਸਮਾਨ ਦਾ ਇੰਤਜ਼ਾਮ ਕਰ ਲਵਾਂ। ਮੁੰਡੇ ਦੇ ਪਿਓ ਨੇ ਕਿਹਾ, ਪੁੱਤ ਜ਼ਿਆਦਾ ਕੁਝ ਨਹੀਂ ਕਰਨਾ, ਬਸ ਰੁਪਈਆ ਰੱਖ ਕੇ ਸ਼ਗਨ ਲਾ ਦਿਓ, ਵਾਧੂ ਏ। ਬਸੀਰੇ ਨੇ ਆਖਿਆ, ਨਾ ਜੀ ਕੋਈ ਨਾ, ਤੁਸੀਂ ਪ੍ਰਸ਼ਾਦਾ ਛਕੋ, ਮੈਂ ਪੰਜ ਮਿੰਟ ਤੱਕ ਆਇਆ। ਇਹ ਕਹਿ ਉਹ ਚਾਚੀ ਨਾਲ ਮੁੰਡੇ ਵਾਸਤੇ ਕੱਪੜਿਆਂ ਦਾ ਜੋੜ ਬਣਵਾਉਣ ਲਈ ਬਾਜ਼ਾਰ ਚਲਾ ਗਿਆ। ਉਹਨਾਂ ਦੇ ਵਾਪਸ ਆਉਣ ਤੀਕਰ ਰਾਣੋ ਤੇ ਰਜੀ ਨੇ ਮਿਲ ਕੇ ਸਭ ਨੂੰ ਰੋਟੀ ਖਵਾ ਲਈ ਸੀ। ਜਦੋਂ ਚਾਚੀ ਤੇ ਬਸ਼ੀਰਾ ਘਰ ਆਈ ਤੇ ਸਭ ਰੋਟੀ ਖਾ ਕੇ ਬੈਠੇ ਸੀ। ਚਾਚੀ ਰਾਣੋ ਨੂੰ ਅੰਦਰ ਲੈ ਗਈ ਤੇ ਰਾਣੋ ਦੇ ਸਹੁਰੇ ਪਰਿਵਾਰ ਵੱਲੋਂ ਸ਼ਿੰਗਾਰ ਦੇ ਸਮਾਨ ਨਾਲ ਰਾਣੋ ਨੂੰ ਦੁਬਾਰਾ ਤਿਆਰ ਕੀਤਾ ਅਤੇ ਬਾਹਰ ਵਿਹੜੇ ਵਿੱਚ ਦੋ ਕੁਰਸੀਆਂ ਰੱਖ ਕੇ ਦੋਵਾਂ ਨੂੰ ਉਹਨਾਂ ਉੱਪਰ ਬਿਠਾ ਦਿੱਤਾ।
ਰਾਣੋ ਦੇ ਪਿਓ ਤੇ ਭਰਾ ਨੇ ਮਿਲ ਕੇ ਸ਼ੇਰੇ ਨੂੰ ਸ਼ਗਨ ਲਾਇਆ ਤੇ ਸ਼ੇਰੇ ਦੇ ਪਰਿਵਾਰ ਨੇ ਰਾਣੋ ਦੇ ਸਿਰ ਫੁਲਕਾਰੀ ਦੇ ਕੇ ਉਸ ਨੂੰ ਸ਼ਗਨ ਲਾ ਦਿੱਤਾ। ਦੋਵਾਂ ਨੇ ਆਪਸ ਵਿੱਚ ਅੰਗੂਠੀਆਂ ਬਦਲਾਈਆਂ। ਚਾਚੀ ਨੇ ਮਠਾਈ ਵਾਲਾ ਡੱਬਾ ਖੋਲ੍ਹ ਕੇ ਸਭ ਦਾ ਮੂੰਹ ਮਿੱਠਾ ਕਰਵਾਇਆ। ਸ਼ੇਰੇ ਦੀ ਮਾਂ ਨੇ ਸਰਦਾਰੀ ਅੱਗੇ ਹੱਥ ਜੋੜਦਿਆਂ ਕਿਹਾ, ਲਓ ਜੀ, ਅੱਜ ਤੋਂ ਤੁਹਾਡੀ ਧੀ ਸਾਡੀ ਹੋਈ। ਸਰਦਾਰਾ ਅੱਖਾਂ ਭਰਦਾ ਕਹਿਣ ਲੱਗਾ, ਧੀਆਂ ਤਾਂ ਜੰਮਦੀਆਂ ਹੀ ਪਰਾਈਆਂ ਹੁੰਦੀਆਂ ਨੇ ਜੀ, ਬਸ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਪਿਆਰ ਦਿਓ ਤੇ ਕਦੇ ਕੋਈ ਭੁੱਲ ਚੁੱਕ ਹੋ ਵੀ ਜਾਵੇ ਤਾਂ ਵੀ ਧੀ ਸਮਝ ਕੇ ਮਾਫ਼ ਕਰ ਦਿਓ। ਨਾ ਭਾਈ ਸਾਹਿਬ, ਇੰਜ ਨਾ ਕਹੋ, ਅਸੀਂ ਬਹੁਤ ਖੁਸ਼ ਰੱਖਣਾ ਰਾਣੋ ਨੂੰ। ਸ਼ੇਰੇ ਦੇ ਪਿਓ ਨੇ ਕਿਹਾ, ਚਲੋ ਚੰਗਾ ਸਰਦਾਰ ਸਾਹਿਬ, ਹੁਣ ਦਿਓ ਇਜਾਜ਼ਤ, ਜਲਦ ਹੀ ਜੰਝ ਲੈ ਕੇ ਤੁਹਾਡੇ ਵਿਹੜੇ ਆਵਾਂਗੇ। ਸਾਰਿਆਂ ਨੇ ਇੱਕ ਵਾਰ ਫਿਰ ਤੋਂ ਵਧਾਈਆਂ ਦਿੰਦਿਆਂ ਵਿਦਾਇਗੀ ਮੰਗੀ। ਬਸੀਰੇ ਨੇ ਸ਼ਗਨ ਦਾ ਸਮਾਨ ਗੱਡੀ ਵਿੱਚ ਰੱਖਿਆ ਤੇ ਸਭ ਦੇ ਪੈਰੀਂ ਹੱਥ ਲਾਏ। ਸ਼ਗਨਾਂ ਦੇ ਸਾਰੇ ਕੰਮ ਸੁੱਖੀ ਸਾਂਦੀ ਨਿਬੇੜ ਕੇ ਬਸੀਰਾ ਹੁਣ ਵਿਹਲਾ ਹੋਇਆ ਸੀ। ਉਸਨੇ ਰਾਣੋ ਨੂੰ ਆਵਾਜ਼ ਦਿੱਤੀ ਕਿ ਰਾਣੋ, ਘੁੱਟ ਚਾਹ ਦਾ ਬਣਾ ਦੇ। ਰਾਣੋ ਨੇ ਬਸੀਰੇ ਨੂੰ ਕਿਹਾ ਕਿ ਵੀਰੇ, ਥੋੜ੍ਹਾ ਜਿਹਾ ਕੰਮ ਏ, ਸਮੇਟ ਲਵਾਂ, ਫਿਰ ਬਣਾ ਕੇ ਦਿੰਨੀ ਆਂ। ਨਾਲੇ ਬਾਪੂ ਵੇਖੀਂ ਕਿੱਥੇ ਆ, ਉਹਨਾਂ ਵੀ ਥਕਾਵਟ ਹੋਈ ਏ, ਪੁੱਛ ਲੈ ਚਾਹ ਪੀਏਗਾ ਤੇ ਇੰਨੇ ਨੂੰ ਮੇਰਾ ਸਾਰਾ ਕੰਮ ਨਿਬੜ ਜਾਊ। ਠੀਕ ਏ। ਬਸ਼ੀਰਾ ਇੰਜ ਆਖਦਾ ਬਾਹਰ ਡੰਗਰਾਂ ਦੇ ਵਾੜੇ ਵੱਲ ਤੁਰ ਗਿਆ ਕਿ ਸ਼ਾਇਦ ਬਾਪੂ ਮੱਝਾਂ ਵੇਖਣ ਨਾ ਤੁਰ ਗਿਆ ਹੋਵੇ। ਅੱਜ ਸ਼ਗਨ ਵਿਹਾਰਾਂ 'ਚ ਡੰਗਰਾਂ ਦਾ ਬਹੁਤਾ ਧਿਆਨ ਨਹੀਂ ਰੱਖਿਆ ਗਿਆ। ਬਸ਼ੀਰੇ ਦਾ ਅੰਦਾਜ਼ਾ ਤਾਂ ਠੀਕ ਨਿਕਲਿਆ, ਪਰ ਉਸ ਦਾ ਡੰਗਰਾਂ ਦੇ ਵਾੜੇ ਦੀ ਥਾਂ ਤੂੜੀ ਵਾਲੇ ਕੋਠੇ ਵਿੱਚ ਬੈਠਾ ਰੋ ਰਿਹਾ ਸੀ। ਸ਼ਾਇਦ ਇਹ ਰੀਤਾਂ ਪਹਿਲਾਂ ਤੋਂ ਚੱਲੀਆਂ ਆਈਆਂ ਨੇ ਕਿ ਕੋਈ ਮਰਦ ਸਭ ਦੇ ਸਾਹਮਣੇ ਨਹੀਂ ਰੋ ਸਕਦਾ, ਫਿਰ ਦੁੱਖ ਚਾਹੇ ਧੀ ਤੋਰਨ ਦਾ ਹੋਵੇ ਜਾਂ ਕੋਈ ਹੋਰ। ਬਸੀਰੇ ਦੇ ਕਦਮਾਂ ਦੀ ਆਹਟ ਸੁਣ ਕੇ ਸਰਦਾਰੇ ਨੇ ਫਟਾਫਟ ਅੱਖਾਂ ਪੂੰਝ ਲਈਆਂ। ਬਾਪੂ, ਇੱਥੇ ਕੀ ਕਰਦਾ ਏਂ? ਮੈਂ ਸਾਰੇ ਕਿਤੇ ਲੱਭ ਆਇਆ, ਤੂੰ ਇੱਥੇ ਇਕੱਲਾ ਬੈਠਾ, ਨਾਲੇ ਰਾਣੋ ਕਦੋਂ ਦੀ ਲੱਭਦੀ ਪਈ ਤੈਨੂੰ। ਚੱਲ ਇਕੱਠੇ ਬੈਠ ਕੇ ਚਾਹ ਪੀਨੇ ਆਂ। ਬਸ਼ੀਰੇ ਨੇ ਬਾਪੂ ਦੀਆਂ ਅੱਖਾਂ ਵੇਖ ਕੇ ਕੋਈ ਗੱਲ ਤਾਂ ਖਣਕੀ ਸੀ, ਪਰ ਉਸਨੇ ਪੁੱਛਣਾ ਬਿਹਤਰ ਨਾ ਸਮਝਿਆ। ਦੋਵੇਂ ਉੱਥੋਂ ਨਿਕਲ ਬਰਾਂਡੇ 'ਚ ਆ ਕੇ ਬੈਠ ਗਏ ਤੇ ਰਾਣੋ ਵੀ ਫਟਾਫਟ ਚਾਹ ਲਿਆ ਕੇ ਫੱਟੀ ਦੇ ਉੱਤੇ ਬੈਠ ਗਈ। ਬਾਪੂ, ਜਿਹੜੇ ਕੱਪੜੇ ਉਹ ਦੇ ਕੇ ਗਏ ਨੇ, ਉਹ ਪੇਟੀ ਵਿੱਚ ਰੱਖ ਦਿਆਂ? ਆਪਣੇ ਰਿਸ਼ਤੇਦਾਰਾਂ ਨੂੰ ਕੰਮ ਆ ਜਾਣਗੇ ਵਿਆਹ ਦੇ ਵੇਲੇ। ਨਾ ਪੁੱਤ ਨਾ, ਉਹ ਤਾਂ ਤੇਰੇ ਸ਼ਗਨਾਂ ਦੇ ਨੇ, ਤੂੰ ਸਿਉਂ ਕੇ ਪਾ ਤੇ ਹੰਢਾ। ਵਕਤ ਨਾਲ ਰਿਸ਼ਤੇਦਾਰਾਂ ਨੂੰ ਵੀ ਆਪੇ ਪੂਜ ਲਵਾਂਗੇ। ਬਸ਼ੀਰੇ ਨੇ ਮਜ਼ਾਕ ਨਾਲ ਰਾਣੋ ਨੂੰ ਕਿਹਾ ਕਿ ਇੰਨੀ ਤੂੰ ਇੰਨੀ ਸਿਆਣੀ ਹੈਗੀ ਆ, ਸਾਡੀ ਬਚਤ ਕਰਨ ਵਾਲੀ ਹੈ। ਹਾਲੇ ਵਿਆਹ ਨੂੰ ਪਤਾ ਨਹੀਂ ਕਿੰਨੇ ਪੈਸੇ ਮੰਗੇਗੀ ਵੀ ਆਹ ਲਿਆਉਣਾ ਏ, ਉਹ ਲਿਆਉਣਾ ਏ। ਰਾਣੋ ਨੇ ਅੱਗੋਂ ਖਿਝਦੀ ਨੇ ਆਖਿਆ, ਆਹੋ, ਅੱਗੇ ਤਾਂ ਜਿਵੇਂ ਪੈਸੇ ਦਾ ਢੇਰ ਲਾਇਆ ਮੇਰੇ ਅੱਗੇ ਤੂੰ, ਹਨਾ? ਨਾਲੇ ਮੈਂ ਕਿਉਂ ਮੰਗਾਂ, ਸਾਰੇ ਮੇਰੇ ਹੀ ਨੇ। ਸੁਣ ਗਿਆ? ਹਾਂ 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 ਹਾਂ। ਬਾਪੂ ਉਹਨਾਂ ਨੂੰ ਵੇਖ ਹੱਸ ਪਿਆ। ਚਲੋ ਬੱਸ ਕਰੋ ਤੁਸੀਂ, ਪਾਣੀ 'ਚ ਮਧਾਣੀ ਪਾ ਲੈਂਦੇ ਆ। ਲੈ ਦੱਸ ਬਾਪੂ, ਮੈਂ ਤੇ ਇਹਨੂੰ ਜਾਣ ਕੇ ਛੇੜਦਾ, ਇਕੱਲੀ ਤਾਂ ਹੈਗੀ ਆ। ਇਹ ਇਹਦੇ ਸ਼ੌਕ ਨਹੀਂ ਪੂਰੇ ਕਰਨੇ, ਹੋਰ ਕਿਹਦੇ ਕਰਨੇ ਆ?
ਆਹੋ, ਹੁਣੇ ਕੋਈ ਭਾਬੀ ਸਾਨੂੰ ਥੋੜ੍ਹਾ ਦੱਸਣਾ ਤੂੰ ਭਲਾ। ਰਾਣੋ ਦੇ ਮੂੰਹ ਭਾਬੀ ਸੁਣ ਬਸ਼ੀਰੇ ਨੂੰ ਖਿਆਲ ਜਿਹਾ ਆਇਆ ਕਿ ਰਾਣੋ ਸਿਮਰੀ ਨੂੰ ਭਾਬੀ ਆਖੇਗੀ ਤੇ ਕਿੰਨਾ ਫੱਬੇਗਾ ਉਹਦਾ ਨਾਂ। ਬਸੀਰੇ ਨੇ ਚਾਹ ਦਾ ਖਾਲੀ ਗਲਾਸ ਰਾਣੋ ਨੂੰ ਫੜਾਉਂਦਿਆਂ ਕਿਹਾ, ਲੈ ਚੰਗਾ ਬੇਬੇ, ਇਹਨੂੰ ਅੰਦਰ ਰੱਖ ਦੇ, ਕਹੀ ਫੜਾ, ਖੇਤ ਵੱਲ ਜਾ ਕੇ ਆਈਏ। ਬਸੀਰਾ ਕਹੀ ਮੋਢੇ ਰੱਖ ਘਰੋਂ ਨਿਕਲਿਆ ਤਾਂ ਵਾਹਵਾ ਅਗਾਂਹ ਜਾ ਕੇ ਉਸ ਨੂੰ ਉਸ ਦਾ ਇੱਕ ਦੋਸਤ ਮਿਲਿਆ। ਉਸਨੇ ਆਖਿਆ ਕਿ ਬਸ਼ੀਰੇ, ਕੱਲ੍ਹ ਤੇਰੇ ਬਾਰੇ ਸਰਪੰਚ ਪੁੱਛਦਾ ਸੀ। ਕਿਉਂ, ਸਰਪੰਚ ਸਾਹਿਬ ਨੂੰ ਮੇਰੇ ਤਾਂ ਕੀ ਕੰਮ ਪੈ ਗਿਆ? ਪਤਾ ਨਹੀਂ ਯਾਰ, ਤੂੰ ਮਿਲ ਆਵੀਂ ਇੱਕ ਵਾਰ। ਠੀਕ ਏ, ਚੱਲ ਤੜਕੇ ਜਾ ਆਵਾਂਗਾ, ਨਾਲੇ ਹੁਣ ਪੈਲੀ ਤੇ ਚੱਲਿਆ। ਆਹੋ, ਜਾਇਆ ਜਾਇਆ ਪੈਲੀ ਤੇ। ਇੰਨਾ ਤਾਂ ਮੈਂ ਕਹਿ ਦਿੱਤਾ ਸੀ ਸਰਪੰਚ ਸਾਹਿਬ ਨੂੰ ਕਿ ਉਹਦੀ ਭੈਣ ਨੂੰ ਵੇਖਣ ਵਾਲਿਆਂ ਨੇ ਆਉਣਾ ਅੱਜ, ਕੱਲ੍ਹ ਨੂੰ ਮਿਲ ਜਾਏਗਾ, ਮੈਂ ਸੁਨੇਹਾ ਲਾ ਦਿਆਂਗਾ। ਧੰਨਵਾਦ ਬਈ ਤੇਰਾ। ਬਸ਼ੀਰਾ ਖੇਤ ਪਹੁੰਚ ਗਿਆ ਸੀ। ਉਸਨੇ ਖੇਤ ਨੂੰ ਪਾਣੀ ਲਾਇਆ ਤੇ ਮੰਜੀ ਤੇ ਪਿਆ ਸੋਚਣ ਲੱਗਾ ਕਿ ਹੁਣ ਰਾਣੋ ਵਾਸਤੇ ਚੰਗਾ ਘਰ ਮਿਲ ਗਿਆ ਏ ਤੇ ਮੇਰੀ ਜ਼ਿੰਮੇਵਾਰੀ ਵੀ ਥੋੜ੍ਹੀ ਹੌਲੀ ਜਿਹੀ ਹੋ ਗਈ ਏ। ਹੁਣ ਮੈਨੂੰ ਸਿਮਰੀ ਨੂੰ ਆਪਣੇ ਦਿਲ ਦੀ ਗੱਲ ਦੱਸ ਦੇ ਲੈਣੀ ਚਾਹੀਦੀ ਏ। ਨਾ ਨਾ, ਜੇ ਉਸਨੇ ਮਨ੍ਹਾ ਕਰ ਦਿੱਤਾ ਫੇਰ? ਨਾ ਯਾਰ, ਛੱਡ ਪਰੇ, ਮੈਨੂੰ ਅਜੇ ਉਡੀਕ ਕਰ ਲੈਣੀ ਚਾਹੀਦੀ ਏ। ਕਿੰਨਾ ਚਿਰ? ਉਹ ਇਸ ਬਾਰੇ ਹੀ ਸੋਚਦਾ ਰਿਹਾ, ਪਰ ਉਸ ਨੂੰ ਕੋਈ ਹੱਲ ਨਾ ਮਿਲਿਆ। ਖੇਤੋਂ ਵਿਹਲਾ ਹੋ ਕੇ ਘਰ ਪਰਤਿਆ ਤਾਂ ਉਸਦੀ ਰਾਤ ਵੀ ਇਉਂ ਬੇਚੈਨ ਜਿਹੀ ਲੰਘੀ, ਜਿਸ ਤਰ੍ਹਾਂ ਸਿਮਰੀ ਨੂੰ ਪਹਿਲੀ ਵਾਰ ਵੇਖਣ ਤੇ ਉਸਦੀ ਰਾਤ ਗੁਜ਼ਰੀ ਸੀ। ਉਹ ਮੰਜੀ ਤੋਂ ਉੱਠਿਆ ਤੇ ਲੱਕੜ ਦੀ ਅਲਮਾਰੀ 'ਚ ਚੂੜੀਆਂ ਕੱਢ ਕਿੰਨਾ ਚਿਰ ਵੇਖਦਾ ਰਿਹਾ। ਸਾਰੀ ਰਾਤ ਬਸ਼ੀਰੇ ਨੇ ਚੂੜੀਆਂ ਨੂੰ ਹਿੱਕ ਨਾਲ ਲਾ ਕੇ ਰੱਖਿਆ ਤੇ ਸਵੇਰੇ ਹੁੰਦਿਆਂ ਹੀ ਫਿਰ ਅਲਮਾਰੀ ਵਿੱਚ ਕੱਪੜਿਆਂ ਦੀ ਤਹਿ ਪਿੱਛੇ ਲੁਕਾ ਦਿੱਤੀਆਂ। ਦਿਨ ਚਿੱਟਾ ਚੜ੍ਹ ਗਿਆ ਸੀ। ਬਸ਼ੀਰਾ ਉੱਠਿਆ ਤੇ ਰਾਣੋ ਨੂੰ ਕਹਿਣ ਲੱਗਾ ਕਿ ਮੈਨੂੰ ਸਰਪੰਚ ਸਾਹਿਬ ਨੇ ਸੱਦਿਆ ਸੀ, ਘੁੱਟ ਚਾਹ ਫੜਾ ਦੇ ਤੇ ਮੇਰੀ ਰੋਟੀ ਬੰਨ੍ਹ ਕੇ ਰੱਖੀਂ। ਉੱਥੋਂ ਵਾਪਸ ਆ ਕੇ ਖੇਤ ਜਾਣਾ ਏ, ਰੋਟੀ ਵੀ ਖੇਤ ਹੀ ਖਾ ਲਵਾਂਗਾ। ਚਾਹ ਦੇ ਦੋ ਘੁੱਟ ਪੀ ਕੇ ਉਹ ਸਰਪੰਚ ਦੇ ਘਰ ਵੱਲ ਤੁਰ ਪਿਆ। ਉਹਨੇ ਘਰ ਪਹੁੰਚ ਜਾ ਬੂਹਾ ਖੜਕਾਇਆ। ਠਕ ਠਕ ਠਕ। ਸਰਪੰਚ ਦੀ ਘਰਵਾਲੀ ਨੇ ਬੂਹਾ ਖੋਲ੍ਹਿਆ। ਵਧਾਈਆਂ ਵੇ ਭਾਈ ਬਸ਼ੀਰਿਆ ਤੈਨੂੰ, ਸੁਣਿਆ ਰਾਣੋ ਦਾ ਮੰਗਣਾ ਕਰ ਲਿਆ ਤੁਸੀਂ ਕੱਲ੍ਹ। ਤੂੰ ਵੀ ਵੱਧ ਚਾਚੀ, ਬਸ ਘਰ ਚੰਗਾ ਮਿਲ ਗਿਆ ਏ ਤੇ ਰਿਸ਼ਤਾ ਜੁੜ ਗਿਆ। ਚੱਲ ਭਾਈ ਚੰਗਾ ਏ, ਸਭ ਦੀਆਂ ਧੀਆਂ ਸੁਖੀ ਵਸਣ। ਚਾਚੀ, ਸਰਪੰਚ ਸਾਹਿਬ ਘਰ ਹੀ ਨੇ? ਉਹਨਾਂ ਯਾਦ ਕੀਤਾ ਸੀ ਨੇ ਕੱਲ੍ਹ। ਹਾਂ ਭਾਈ ਹਾਂ, ਆ ਜਾ ਲੰਘਿਆ ਅੰਦਰ ਹੀ ਬੈਠੇ ਨੇ, ਮਿਲ ਲੈ, ਤਦ ਤੱਕ ਮੈਂ ਪਾਣੀ ਲੈ ਕੇ ਆਉਣੀ ਆ। ਨਾ ਚਾਚੀ, ਰਹਿਣ ਦੇ, ਕੁਝ ਨਹੀਂ ਚਾਹੀਦਾ, ਹੁਣੇ ਘਰੋਂ ਚਾਹ ਪੀ ਕੇ ਆਇਆ। ਚੰਗਾ ਕਹਿ ਚਾਚੀ ਰਸੋਈ ਵੱਲ ਤੁਰ ਪਈ ਤੇ ਬਸ਼ੀਰਾ ਸਰਪੰਚ ਸਾਹਿਬ ਕੋਲ ਜਾਣ ਲਈ ਅੰਦਰ ਨੂੰ ਹੋ ਤੁਰਿਆ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਹੋਰ ਬਈ ਬਸ਼ੀਰਿਆ, ਕੀ ਹਾਲ ਏ ਤੇਰਾ? ਬਸ ਜੀ, ਕਿਰਪਾ ਵਾਹਿਗੁਰੂ ਦੀ, ਤੁਸੀਂ ਦੱਸੋ, ਨਾਚੀਜ਼ ਨੂੰ ਯਾਦ ਕਰਦੇ ਸੀ?
ਉਹ ਹਾਂ ਮੱਲਾ, ਕੰਮ ਸੀ ਤੇਰੇ ਤਾਈਂ ਇੱਕ। ਹਾਂਜੀ, ਹੁਕਮ ਕਰੋ। ਉਹ ਸਕੂਲ ਦਾ ਹੈੱਡਮਾਸਟਰ ਆਇਆ ਸੀ ਮੇਰੇ ਕੋਲ, ਉਹਨਾਂ ਕੋਈ ਸਾਲਾਨਾ ਸਮਾਗਮ ਕਰਵਾਉਣਾ ਹੈ ਸਕੂਲ ਵਿੱਚ ਤੇ ਜਵਾਕ ਸ਼ਾਮ ਤੱਕ ਸਕੂਲ ਵਿੱਚ ਹੀ ਰਹਿਣਗੇ। ਅੱਛਾ ਜੀ, ਤੁਹਾਡਾ ਘਰ ਸਕੂਲ ਦੇ ਵਾਹਵਾ ਨੇੜੇ ਹੋਣ ਕਰਕੇ ਦੋ ਚਾਰ ਅਧਿਆਪਕਾਂ ਦੇ ਰਹਿਣ ਦਾ ਪ੍ਰਬੰਧ ਕਰਨਾ ਏ। ਤੂੰ ਭਰੋਸੇਯੋਗ ਇਨਸਾਨ ਏ ਤੇ ਜ਼ਿੰਮੇਵਾਰੀ ਦੇ ਕੰਮ ਭਰੋਸੇਯੋਗ ਬੰਦਿਆਂ ਨੂੰ ਹੀ ਦਿੱਤੇ ਜਾਂਦੇ ਨੇ। ਕੋਈ ਨਾ ਜੀ, ਤੁਸੀਂ ਬੇਫਿਕਰ ਰਹੋ, ਰਸੋਈ ਦੇ ਨਾਲ ਵਾਲੇ ਕਮਰੇ ਦੀ ਸਫਾਈ ਕਰਵਾ ਦਿਆਂਗੇ। ਤੁਸੀਂ ਵੇਖ ਲਿਓ ਜੇ ਠੀਕ ਲੱਗਿਆ ਤੇ। ਚੱਲ ਠੀਕ ਏ, ਸ਼ਾਮ ਤੱਕ ਸਫਾਈ ਕਰਵਾ ਦੇ, ਮੈਂ ਗੇੜਾ ਮਾਰ ਜਾਵਾਂਗਾ। ਠੀਕ ਆ ਜੀ। ਚਲੋ ਚੰਗਾ ਸਰਪੰਚ ਸਾਹਿਬ, ਮੈਂ ਹੁਣ ਚੱਲਦਾ, ਖੇਤ ਜਾਣਾ ਏ। ਮੱਲਾ, ਚਾਹ ਤੇ ਪੀ ਜਾਂਦਾ। ਨਾ ਨਾ ਜੀ, ਚਾਹ ਕਦੇ ਫੇਰ ਸਹੀ, ਹੁਣ ਖੇਤ ਪਾਣੀ ਦੀ ਵਾਰੀ ਏ, ਕਿਤੇ ਦੇਰ ਨਾ ਹੋ ਜਾਏ। ਚੱਲ ਠੀਕ ਹੈ ਭਾਈ, ਜਿਵੇਂ ਤੇਰੀ ਮਰਜ਼ੀ। ਬਸ਼ੀਰਾ ਉੱਥੋਂ ਨਿਕਲ ਸਿੱਧਾ ਘਰ ਆਇਆ। ਰਾਣੋ, ਨੀ ਰਾਣੋ, ਰੋਟੀ ਬੰਨ੍ਹ ਦਿੱਤੀ ਆ? ਹਾਂ ਵੀਰੇ, ਬਾਹਰ ਬੰਨ੍ਹੀ ਏ ਤੇ ਉੱਤੇ ਪਈ ਏ ਚੌਂਕੇ ਵਿੱਚ। ਅੱਛਾ ਠੀਕ ਏ। ਰਾਣੋ, ਇੰਜ ਕਰੀਂ, ਰਸੋਈ ਦੇ ਨਾਲ ਵਾਲਾ ਕਮਰਾ ਸਾਫ਼ ਕਰ ਦੇ। ਕਿਉਂ, ਉੱਥੇ ਕੀ ਕਰਨਾ ਏ? ਕੁਝ ਨਹੀਂ ਕਰਨਾ ਬੇਬੇ, ਇੱਕ ਤੇ ਸਵਾਲ ਡੀਸੀ ਵਾਂਗੂ ਪੁੱਛਣ ਲੱਗ ਜਾਂਦੀ ਏ। ਰੋਟੀ ਫੜਾ, ਖੇਤ ਜਾਣਾ ਏ, ਆ ਕੇ ਦੱਸਾਂਗਾ। ਤੂੰ ਚੰਗੀ ਤਰ੍ਹਾਂ ਸਾਫ਼ ਕਰ ਦੇ ਕਮਰੇ ਨੂੰ। ਇਹ ਗੱਲ ਬਸ਼ੀਰਾ ਬਾਹਰ ਵੱਲ ਤੁਰਦਾ ਆਖ ਰਿਹਾ ਸੀ। ਉਹ ਚਲਾ ਗਿਆ ਤਾਂ ਰਾਣੋ ਕਮਰੇ ਦਾ ਸਾਰਾ ਝਾੜ ਝੜਈਆ ਕਰਨ ਲੱਗ ਪਈ। ਉਸ ਦੇ ਖੇਤੋਂ ਵਾਪਸ ਆਉਣ ਤੱਕ ਰਾਣੋ ਨੇ ਕਮਰਾ ਚਮਕਾ ਦਿੱਤਾ ਸੀ। ਉਸ ਨੂੰ ਸਫਾਈ ਕਰਦਿਆਂ ਬਚਪਨ ਦੀਆਂ ਕਿੰਨੀਆਂ ਪੁਰਾਣੀਆਂ ਚੀਜ਼ਾਂ ਲੱਭੀਆਂ ਤੇ ਉਸਨੇ ਸੋਚਿਆ ਕਿ ਉਹ ਬਸ਼ੀਰੇ ਦੇ ਘਰ ਆਉਣ ਤੇ ਉਸ ਨੂੰ ਸਭ ਵਿਖਾਏਗੀ। ਉਹਨਾਂ ਦੇ ਬਚਪਨ ਦੀਆਂ ਸਾਰੀਆਂ ਯਾਦਾਂ ਤਾਜ਼ਾ ਹੋ ਜਾਣਗੀਆਂ। ਇਹ ਸੋਚਦੀ ਉਹ ਬਸ਼ੀਰੇ ਦੇ ਕਮਰੇ ਵੱਲ ਤੁਰ ਪਈ। ਉਸਨੇ ਅੰਦਰ ਵੜਦਿਆਂ ਹੀ ਉਹ ਸਾਰੀਆਂ ਚੀਜ਼ਾਂ ਇੱਕ ਲਿਫਾਫੇ ਵਿੱਚ ਪਾ ਕੇ ਅਲਮਾਰੀ ਵਿੱਚ ਧਰ ਦਿੱਤੀਆਂ। ਜਦੋਂ ਰਾਣੋ ਅਲਮਾਰੀ ਦਾ ਬੂਹਾ ਮਾਰਨ ਲੱਗੀ ਤੇ ਕੱਪੜਿਆਂ ਦੀ ਤਹਿ ਹਿੱਲੀ ਤੇ ਸਾਰੇ ਕੱਪੜੇ ਬਾਹਰ ਨੂੰ ਡਿੱਗਣ ਲੱਗੇ ਸਨ ਕਿ ਉਸਨੇ ਫਟਾਫਟ ਹੱਥ ਅੱਗੇ ਕਰਕੇ ਕੱਪੜਿਆਂ ਨੂੰ ਥੱਲੇ ਡਿੱਗਣੋਂ ਬਚਾ ਲਿਆ। ਕੱਪੜਿਆਂ ਨੂੰ ਫਿਰ ਉਸ ਤਰਤੀਬ 'ਚ ਰੱਖਣ ਲੱਗਿਆ ਰਾਣੋ ਦੇ ਹੱਥਾਂ ਨੂੰ ਕੁਝ ਰੜਕਿਆ। ਉਸਨੇ ਵੇਖਿਆ ਕਿ ਉੱਥੇ ਚੂੜੀਆਂ ਵਾਲਾ ਲਿਫਾਫਾ ਹੈ। ਲਿਫਾਫੇ ਵਿੱਚ ਚੂੜੀਆਂ ਵੇਖ ਉਸਦੇ ਮਨ 'ਚ ਕਈ ਖਿਆਲ ਆਏ, ਪਰ ਉਸਨੇ ਉਸ ਲਿਫਾਫੇ ਨੂੰ ਉੱਥੇ ਹੀ ਰੱਖ ਅਲਮਾਰੀ ਬੰਦ ਕਰ ਦਿੱਤੀ। ਸ਼ਾਮ ਨੂੰ ਬਸੀਰਾ ਖੇਤੋਂ ਆਇਆ ਤਾਂ ਉਹ ਅਜੇ ਪਾਣੀ ਪੀ ਰਿਹਾ ਸੀ ਕਿ ਸਰਪੰਚ ਉਸਦੇ ਘਰ ਆਇਆ ਤੇ ਕਿਹਾ, ਹਾਂ ਬਸੀਰਿਆ, ਹੋ ਗਿਆ ਇੰਤਜ਼ਾਮ? ਹਾਂਜੀ ਸਰਪੰਚ ਸਾਹਿਬ, ਕਮਰਾ ਤਿਆਰ ਏ। ਰਾਣੋ ਨੇ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਏ। ਇੱਕ ਵਾਰ ਤੁਸੀਂ ਵੀ ਤਸੱਲੀ ਕਰ ਲਓ। ਉਹ ਨਾ ਸ਼ੇਰਾ, ਮੈਂ ਤੇ ਕੀ ਵੇਖਣਾ ਏ, ਬਸ ਅਧਿਆਪਕਾਂ ਦਾ ਧਿਆਨ ਤੇ ਜ਼ਿੰਮੇਵਾਰੀ ਤੁਹਾਡੀ ਏ। ਕੋਈ ਨਾ ਸਰਪੰਚ ਸਾਹਿਬ, ਤੁਸੀਂ ਬੇਫਿਕਰ ਰਹੋ, ਰਾਣੋ ਤੇ ਮੈਂ ਕੋਈ ਤਕਲੀਫ ਨਹੀਂ ਆਉਣ ਦਿਆਂਗੇ। ਬਸੀਰਾ ਅਜੇ ਇਸ ਗੱਲ ਤੋਂ ਬੇਖਬਰ ਸੀ ਕਿ ਸਿਮਰੀ ਵੀ ਬਾਕੀ ਸਟਾਫ ਨਾਲ ਉਹਨਾਂ ਘਰ ਰੁਕੇਗੀ। ਬਸ ਉਹ ਇੱਕ ਦਿੱਤੇ ਫਰਜ਼ ਨੂੰ ਚੰਗੀ ਤਰ੍ਹਾਂ ਪੂਰਾ ਕਰਨ ਦੀ ਵਿਉਂਤ ਬਣਾ ਰਿਹਾ ਸੀ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਰਾਣੋ ਨੇ ਕਿਹਾ, ਹੁਣ ਤੇ ਦੱਸ ਦੇ ਵੀਰੇ, ਕੀ ਕਰਨਾ ਏ ਕਮਰੇ ਦਾ? ਕਾਹਦੀ ਸੇਵਾ? ਕੌਣ ਆ ਰਿਹਾ ਏ? ਪਿੰਡ ਦੇ ਸਕੂਲ ਵਿੱਚ ਕੋਈ ਸਾਲਾਨਾ ਸਮਾਗਮ ਦੀ ਤਿਆਰੀ ਲਈ ਅਧਿਆਪਕਾਂ ਦੇ ਰਹਿਣ ਦਾ ਪ੍ਰਬੰਧ ਕਰਨਾ ਸੀ, ਜੋ ਆਪਣੇ ਘਰ ਹੋ ਗਿਆ ਏ। ਵੱਡਾ ਪ੍ਰੋਗਰਾਮ ਵੱਡੇ ਪੱਧਰ ਦਾ ਕੀਤਾ ਜਾ ਰਿਹਾ ਏ, ਤਾਂ ਕਰਕੇ ਅਧਿਆਪਕਾਂ ਨੂੰ ਹਦਾਇਤ ਮਿਲੀ ਆ ਕਿ ਉਹ ਬੱਚਿਆਂ ਨੂੰ ਤਿਆਰੀ ਕਰਵਾਉਣਗੇ ਤੇ ਪਿੰਡ ਨੂੰ ਸਕੂਲ ਦੇ ਪ੍ਰੋਗਰਾਮ ਲਈ ਸੱਦਾ ਦੇ ਕੇ ਆਉਣਗੇ। ਅੱਛਾ ਠੀਕ ਏ, ਤਾਂ ਹੀ ਰਜੀ ਆਖਦੀ ਸੀ ਕਿ ਸਾਡੀ ਨਵੀਂ ਮੈਡਮ ਸਾਨੂੰ ਬਹੁਤ ਕੁਝ ਸਿਖਾ ਰਹੀ ਏ। ਇਹ ਸੁਣਦਿਆਂ ਹੀ ਬਸ਼ੀਰੇ ਨੂੰ ਝੱਟ ਖਿਆਲ ਆਇਆ ਕਿ ਫੇਰ ਤੇ ਸਿਮਰੀ ਵੀ ਸਕੂਲ ਵਿੱਚ ਹੀ ਰਹੇਗੀ। ਨਹੀਂ ਨਹੀਂ, ਉਹ ਸਾਡੇ ਘਰ ਕਿਉਂ, ਚਾਚੇ ਮਿੰਦੇ ਘਰ ਰਹਿੰਦੀ ਹੋਣੀ। ਬਸ਼ੀਰਾ ਅਜੇ ਇਸ ਬਾਰੇ ਸੋਚ ਹੀ ਰਿਹਾ ਸੀ ਕਿ ਰਾਣੋ ਨੇ ਆਵਾਜ਼ ਦਿੱਤੀ, ਚੱਲ ਵੀਰੇ ਧੋ ਲੈ ਮੂੰਹ ਹੱਥ, ਲਿਬੜਿਆ ਪਿਆ ਏ ਮਿੱਟੀ ਰੇਤੇ ਨਾਲ, ਮੈਂ ਚਾਹ ਬਣਾਉਣੀ ਆ। ਇਹ ਕਹਿ ਰਾਣੋ ਚਾਹ ਬਣਾਉਣ ਲੱਗੀ ਤੇ ਬਸ਼ੀਰਾ ਨਲਕੇ ਤੇ ਮੂੰਹ ਹੱਥ ਧੋਣ ਲੱਗ ਪਿਆ। ਬਸ਼ੀਰਾ ਮੂੰਹ ਹੱਥ ਧੋਣ ਮਗਰੋਂ ਤੌਲੀਏ ਨਾਲ ਪੂੰਝਦਾ ਹੋਇਆ ਮੰਜੇ ਉੱਤੇ ਆ ਕੇ ਬੈਠ ਗਿਆ। ਰਾਣੋ ਨੇ ਰੋਟੀ ਥਾਲੀ ਵਿੱਚ ਪਾ ਕੇ ਲਿਆਂਦੀ ਤੇ ਬਸ਼ੀਰੇ ਦੇ ਅੱਗੇ ਰੱਖ ਦਿੱਤੀ। ਰਾਣੋ ਦੇ ਮਨ ਵਿੱਚ ਖਿਆਲ ਆਇਆ ਕਿ ਉਸ ਨੂੰ ਅਲਮਾਰੀ ਵਿੱਚ ਪਈਆਂ ਚੂੜੀਆਂ ਬਾਰੇ ਪੁੱਛ ਲੈਣਾ ਚਾਹੀਦਾ ਹੈ ਤੇ ਦੂਜੇ ਪਾਸੇ ਇੱਕ ਚਿੱਤ ਸੀ ਕਿ ਛੱਡ ਮਨਾ, ਮੈਂ ਇਸ ਬਾਰੇ ਕੁਝ ਜ਼ਿਆਦਾ ਹੀ ਸੋਚ ਰਹੀ ਹਾਂ। ਉਹ ਰੋਟੀ ਫੜਾ ਕੇ ਫਿਰ ਅੰਦਰ ਚਲੀ ਗਈ। ਜਦੋਂ ਸਾਰਾ ਕੰਮ ਕਾਰ ਹੋ ਗਿਆ ਤਾਂ ਦੋਵੇਂ ਭੈਣ ਭਰਾ ਇਕੱਠੇ ਬੈਠੇ ਗੱਲਾਂ ਕਰ ਰਹੇ ਸਨ ਤਾਂ ਰਾਣੋ ਨੇ ਕਿੰਨੀਆਂ ਹੀ ਬਚਪਨ ਦੀਆਂ ਗੱਲਾਂ ਯਾਦ ਕੀਤੀਆਂ। ਬਸ਼ੀਰਾ ਵੀ ਉਸ ਦੀਆਂ ਗੱਲਾਂ ਵਿੱਚ ਹੁੰਗਾਰਾ ਭਰਦਾ ਰਿਹਾ। ਰਾਣੋ ਨੇ ਉਸ ਨੂੰ ਯਾਦ ਦਿਵਾਇਆ ਕਿ ਵੀਰੇ, ਕਮਰੇ ਨੂੰ ਸਾਫ਼ ਕਰਦਿਆਂ ਮੈਨੂੰ ਕਮਰੇ ਵਿੱਚੋਂ ਬਹੁਤ ਕੁਝ ਮਿਲਿਆ ਹੈ ਤੇ ਮੈਂ ਉਹ ਚੁੱਕ ਕੇ ਲੱਕੜ ਵਾਲੀ ਅਲਮਾਰੀ ਵਿੱਚ ਰੱਖ ਦਿੱਤਾ ਏ। ਜਦੋਂ ਤੇਰਾ ਟਾਈਮ ਲੱਗਾ ਵੇਖ ਲਵੀਂ। ਰਾਣੋ ਨੂੰ ਸੀ ਕਿ ਉਸ ਨੂੰ ਸ਼ਾਇਦ ਪਤਾ ਲੱਗ ਜਾਏਗਾ ਕਿ ਮੈਂ ਚੂੜੀਆਂ ਵੇਖ ਲਈਆਂ ਨੇ, ਪਰ ਬਸ਼ੀਰੇ ਨੇ ਕੋਈ ਖਿਆਲ ਨਾ ਦਿੱਤਾ। ਉਹ ਤੇ ਹੋਰ ਹੀ ਖਾਬਾਂ ਵਿੱਚ, ਖਿਆਲਾਂ ਵਿੱਚ ਗਵਾਚਿਆ ਮਸਤ ਸੀ। ਰਾਣੋ ਨੇ ਵੀ ਦੁਬਾਰਾ ਕੁਝ ਨਾ ਪੁੱਛਿਆ। ਅਗਲੇ ਦਿਨ ਸਵੇਰ ਹੋਈ ਤਾਂ ਸਰਪੰਚ ਨੇ ਅਧਿਆਪਕਾਂ ਦੇ ਬੈਗ ਬਸ਼ੀਰੇ ਘਰ ਭਿਜਵਾ ਦਿੱਤੇ। ਉਹਨੇ ਵੀ ਪੂਰੀ ਜ਼ਿੰਮੇਵਾਰੀ ਦੇ ਨਾਲ ਸਮਾਨ ਅੰਦਰ ਰਖਵਾ ਦਿੱਤਾ। ਸ਼ਾਮ ਨੂੰ ਜਦੋਂ ਸਰਪੰਚ ਅਧਿਆਪਕਾਂ ਦੇ ਨਾਲ ਉਹਨਾਂ ਦੇ ਘਰ ਆਇਆ ਤਾਂ ਬਸ਼ੀਰਾ ਘਰ ਨਹੀਂ ਸੀ, ਪਰ ਰਾਣੋ ਨੇ ਸਭ ਨੂੰ ਚੰਗੀ ਤਰ੍ਹਾਂ ਚਾਹ ਪਾਣੀ ਨਾਲ ਨਿਵਾਜਿਆ। ਘੰਟਾ ਕੁ ਉੱਥੇ ਹੀ ਬੈਠਣ ਮਗਰੋਂ ਸਰਪੰਚ ਤੇ ਸੁਖਦੇਵ ਮਾਸਟਰ ਚਲੇ ਗਏ ਤੇ ਪਿੱਛੇ ਘਰ ਵਿੱਚ ਰਾਣੋ ਕੋਲ ਸਿਮਰੀ ਤੇ ਵਨੀਤਾ ਮੈਡਮ ਰਹਿ ਗਈਆਂ। ਉਹ ਰਾਣੋ ਦੇ ਬਾਪੂ ਨੂੰ ਮਿਲੀਆਂ ਤੇ ਫਿਰ ਰਾਣੋ ਨੇ ਉਹਨਾਂ ਨੂੰ ਆਪਣਾ ਸਾਰਾ ਘਰ ਵਿਖਾਇਆ। ਸਾਰਾ ਕੁਝ ਵੇਖ ਵਿਖਾ ਕੇ ਸਿਮਰੀ ਤੇ ਵਨੀਤਾ ਮੈਡਮ ਆਪਣੇ ਕਮਰੇ ਵਿੱਚ ਆਈਆਂ ਤੇ ਆਪਣਾ ਆਪਣਾ ਸਾਰਾ ਸਮਾਨ ਸਹੀ ਕਰਕੇ ਰੱਖਣ ਲੱਗੀਆਂ। ਕੁਝ ਦੇਰ ਮਗਰੋਂ ਰਾਣੋ ਅੰਦਰ ਆਈ ਤੇ ਆਖਣ ਲੱਗੀ, ਮੈਡਮ ਜੀ, ਕਿਸੇ ਵੀ ਚੀਜ਼ ਦੀ ਲੋੜ ਹੋਈ ਤੇ ਮੈਨੂੰ ਆਵਾਜ਼ ਦੇ ਦਿਆ ਜੇ, ਮੈਂ ਬਾਹਰ ਹੀ ਹਾਂ।
ਵਨੀਤਾ ਮੈਡਮ ਨੇ ਹੁੰਗਾਰਾ ਜਿਹਾ ਭਰਦਿਆਂ ਆਖਿਆ, ਹਾਂ ਠੀਕ ਏ, ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਜ਼ਰੂਰਤ ਹੋਈ ਅਸੀਂ ਮੰਗ ਲਵਾਂਗੇ। ਇੰਨਾ ਸੁਣ ਕੇ ਰਾਣੋ ਵਾਪਸ ਆ ਗਈ ਤੇ ਵਨੀਤਾ ਮੈਡਮ ਕਮਰੇ ਵਿੱਚ ਪਈ ਮੰਜੀ ਉੱਤੇ ਲੰਮੇ ਪੈ ਗਈ। ਸਾਰਾ ਸਮਾਨ ਸਹੀ ਕਰਨ ਮਗਰੋਂ ਸਿਮਰੀ ਬਾਹਰ ਚੌਂਕੇ ਵਿੱਚ ਆ ਕੇ ਰਾਣੋ ਦੇ ਕੰਮਕਾਰ ਵਿੱਚ ਮਦਦ ਕਰਵਾਉਣ ਲੱਗ ਪਈ। ਉਹ ਦੋਵੇਂ ਬੈਠੀਆਂ ਸਬਜ਼ੀ ਚੀਰਦੀਆਂ ਰਹੀਆਂ ਤੇ ਗੱਲਾਂ ਕਰਦੀਆਂ ਰਹੀਆਂ। ਰਾਣੋ ਨੂੰ ਸਿਮਰੀ ਤੇ ਸਿਮਰੀ ਦਾ ਸੁਭਾਅ ਵਾਹਵਾ ਚੰਗਾ ਲੱਗਾ, ਜਿਵੇਂ ਉਹ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੀਆਂ ਹੋਣ। ਉਹ ਅਜੇ ਚੌਂਕੇ ਵਿੱਚ ਬੈਠੀਆਂ ਸਬਜ਼ੀ ਚੀਰ ਹੀ ਰਹੀਆਂ ਸਨ ਕਿ ਬਸ਼ੀਰਾ ਅੰਦਰ ਵੜ ਰਿਹਾ ਸੀ। ਰਾਣੋ ਚੁੱਲ੍ਹੇ ਵਿੱਚ ਅੱਗ ਬਾਲ ਰਹੀ ਸੀ, ਤਾਂ ਕਰਕੇ ਬਸੀਰੇ ਦੀ ਨਜ਼ਰ ਸਿੱਧਾ ਸਿਮਰੀ ਤੇ ਪਈ। ਉਹ ਇੱਕਦਮ ਹੱਕਾ-ਬੱਕਾ ਰਹਿ ਗਿਆ। ਉਸ ਨੂੰ ਲੱਗਿਆ ਇਹ ਵਹਿਮ ਹੈ। ਵਸੀਰੇ ਨੇ ਇੱਕ ਵਾਰ ਗੇਟ ਵੱਲ ਮੂੰਹ ਘੁਮਾ ਕੇ ਦੁਬਾਰਾ ਚੌਂਕੇ ਵੱਲ ਵੇਖਿਆ ਤਾਂ ਸੱਚਮੁੱਚ ਸਿਮਰੀ ਹੀ ਸਬਜ਼ੀ ਚੀਰ ਰਹੀ ਸੀ। ਬਸੀਰੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹ ਖਿਆਲਾਂ ਵਿੱਚ ਇੰਜ ਸੋਚ ਰਿਹਾ ਸੀ ਕਿ ਸਿਮਰੀ ਚੌਂਕੇ ਕੰਮ ਕਰ ਰਹੀ ਹੋਵੇ ਤੇ ਉਹ ਉਸਨੇ ਚਿਹਰੇ ਤੋਂ ਵਾਲ ਹਟਾ ਰਿਹਾ ਹੋਵੇ। ਬਸੀਰੇ ਨੂੰ ਬੂਹੇ ਵਿੱਚ ਖੜਾ ਵੇਖ ਰਾਣੋ ਨੇ ਆਵਾਜ਼ ਦਿੱਤੀ, ਕਿਉਂ ਵੀਰੇ, ਬੂਹੇ 'ਚ ਹੀ ਖੜਾ ਰਹਿਣਾ ਆ ਜਾਂ ਅੰਦਰ ਆਉਣਾ ਏ? ਇੰਨਾ ਸੁਣ ਕੇ ਸਿਮਰੀ ਮੁਸਕਰਾਉਣ ਲੱਗੀ। ਬਸੀਰੇ ਖੁਸ਼ੀ ਦੇ ਮਾਰੇ ਹੜਬੜਾਹਟ ਵਿੱਚ ਅੰਦਰ ਵੱਲ ਨੂੰ ਹੋ ਤੁਰਿਆ ਤੇ ਚੋਰੀ ਦੋ ਤਿੰਨ ਵਾਰ ਬਾਰੀ ਵਿੱਚੋਂ ਸਿਮਰੀ ਨੂੰ ਵੇਖਦਾ ਰਿਹਾ, ਜਿਵੇਂ ਉਸ ਨੂੰ ਆਪਣੇ ਆਪ ਉੱਤੇ ਯਕੀਨ ਨਹੀਂ ਸੀ। ਸਿਮਰੀ ਨੇ ਰਾਣੋ ਨੂੰ ਕਿਹਾ ਕਿ ਅੱਛਾ ਰਾਣੋ, ਬਸੀਰਾ ਤੇਰਾ ਭਰਾ ਏ? ਰਾਣੋ ਨੇ ਹਾਮੀ ਭਰਦਿਆਂ ਕਿਹਾ, ਹਾਂ। ਕਿਉਂ, ਕੀ ਹੋਇਆ? ਨਹੀਂ, ਹੋਇਆ ਕੁਝ ਨਹੀਂ, ਅਸੀਂ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਹਾਂ। ਰਾਣੋ, ਅੱਛਾ, ਉਹ ਕਿਵੇਂ? ਸਿਮਰੀ ਨੇ ਪਹਿਲੀ ਮੁਲਾਕਾਤ ਮੇਲੇ ਵਿੱਚ ਚੂੜੀਆਂ ਵਾਲੀ ਦੁਕਾਨ ਤੋਂ ਲੈ ਕੇ ਚਾਚੇ ਮਿੰਦੇ ਦੇ ਘਰ ਮਿਲਣ ਤੇ ਸਕੂਲ ਦੀ ਸਾਰੀ ਵਾਰਤਾ ਰਾਣੋ ਨਾਲ ਸਾਂਝੀ ਕਰ ਲਈ। ਹੁਣ ਰਾਣੋ ਨੂੰ ਵੀ ਕੁਝ-ਕੁਝ ਚੂੜੀਆਂ ਵਾਲਾ ਮਸਲਾ ਸਮਝ ਆਉਣ ਲੱਗਾ ਕਿ ਕਿੱਥੋਂ ਆਈਆਂ। ਉਸਨੇ ਇਸ ਗੱਲ ਦਾ ਇਜ਼ਹਾਰ ਨਾ ਕਰਦਿਆਂ ਵਸੀਰੇ ਦੇ ਵਿਵਹਾਰ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਵਸੀਰਾ ਜਦੋਂ ਸਿਮਰੀ ਵੱਲ ਵੇਖਦਾ ਤਾਂ ਉਸਦੇ ਚਿਹਰੇ ਤੇ ਇੱਕ ਅਲੱਗ ਜਿਹੀ ਰਵਾਨਗੀ ਛਾ ਜਾਂਦੀ। ਰਾਣੋ ਹੁਣ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਬਸੀਰਾ ਸਿਮਰੀ ਨੂੰ ਪਸੰਦ ਕਰਦਾ ਏ। ਸ਼ਾਮ ਹੋਈ ਤੇ ਸਾਰੇ ਰੋਟੀ ਖਾਣ ਲਈ ਇਕੱਠੇ ਬੈਠੇ ਸਨ। ਅੱਗੋਂ ਰਾਣੋ ਤੇ ਬਸ਼ੀਰਾ ਇਕੱਠੇ ਰੋਟੀ ਖਾਂਦੇ, ਪਰ ਅੱਜ ਸਕੂਲ ਦੇ ਅਧਿਆਪਕਾਂ ਨੇ ਵੀ ਉਹਨਾਂ ਨਾਲ ਹੀ ਰੋਟੀ ਖਾਧੀ। ਰੋਟੀ ਖਾਂਦਿਆਂ ਬਸ਼ੀਰਾ ਸਿਮਰੀ ਵੱਲ ਵੇਖਦਾ ਤਾਂ ਸਿਮਰੀ ਮੁਸਕਰਾ ਦਿੰਦੀ, ਪਰ ਉਹ ਅਜੇ ਤੱਕ ਇਹ ਨਹੀਂ ਜਾਣਦੀ ਸੀ ਕਿ ਉਹ ਉਸ ਨੂੰ ਪਸੰਦ ਵੀ ਕਰਦਾ ਹੈ। ਇਸੇ ਤਰ੍ਹਾਂ ਹੀ ਰਾਤ ਗੁਜ਼ਰੀ, ਅਗਲਾ ਦਿਨ ਚੜ੍ਹਿਆ, ਅਧਿਆਪਕ ਤਿਆਰ ਹੋ ਕੇ ਸਕੂਲ ਚਲੇ ਗਏ ਤੇ ਰਾਣੋ ਬਸ਼ੀਰਾ ਆਪਣੇ ਕੰਮ ਆਰੇ ਲੱਗੇ ਰਹੇ। ਇਹੀ ਕੋਈ ਦਸ ਵਜੇ ਦਾ ਟਾਈਮ ਸੀ। ਵਸੀਰੇ ਦਾ ਚਾਚਾ ਮਿੰਦਾ ਵਸੀਰੇ ਕੋਲ ਆਇਆ ਤੇ ਆਖਣ ਲੱਗਾ, ਵਸੀਰਿਆ, ਤੇਰਾ ਬਾਪੂ ਕਿੱਥੇ ਆ? ਵਸੀਰੇ ਨੇ ਜਵਾਬ ਦਿੰਦਿਆਂ ਕਿਹਾ, ਸਤਿ ਸ਼੍ਰੀ ਅਕਾਲ ਚਾਚਾ, ਕੀ ਗੱਲ ਹੋ ਗਈ? ਅੱਜ ਭਤੀਜ ਤੋਂ ਪਹਿਲਾਂ ਭਾਈ ਦੀ ਯਾਦ ਆ ਗਈ ਹੋ? ਲੱਗਦਾ ਸੱਜਣਾਂ ਨਾਲ ਮੋਹ ਹੀ ਘਟਾ ਲਿਆ ਏ। ਉਹ ਨਾ ਨਾ ਪੁੱਤਰਾ, ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।